ਹੁਣ ਆਪਾਂ ਫਿਰ ਤਾਂ ਹੀ ਕਿਹਾ
ਉਹਨੂੰ ਤਾਂ ਹੁਣ ਵੀ ਪਤਾ ਹੈਗਾ ਕਿਹੜਾ ਕੀ ਕਰਦਾ ਹੈਗਾ। ਜੱਗ ਦੇ ਅੰਦਰ ਵੜ ਕੇ ਕੋਈ ਗੱਲ ਕਰਦਾ, ਉਹ ਵੀ ਪਤਾ ਉਹਨੂੰ।
ਬਾਈ ਜੀ, ਕੀ ਨਾਂ ਤੇ ਕਿੱਥੇ ਮਕਾਨ ਬਣਾ ਰਹੇ ਹੋ ਤੁਸੀਂ?
ਇਹ ਜੀ ਪਿੰਡ ਦਲੀਏਵਾਲੀ, ਡੇਰਾ ਸਰਸਾ ਸੱਚਾ ਸੌਦਾ ਵੱਲੋਂ।
ਅੱਛਾ ਜੀ।
ਮੈਂ ਧੰਨਵਾਦ ਕਰਦਾ ਉਹਨਾਂ ਦਾ, ਮੈਂ ਸਰਪੰਚ ਆ ਮੌਕੇ ਦਾ। ਪ੍ਰੇਮੀਆਂ ਦਾ ਬਾਈਆਂ ਦਾ ਧੰਨਵਾਦ ਕਰਦੇ ਆ ਵੀ ਵਿਚਾਰੀ ਮਾਤਾ ਕੱਲੀ ਸੀਗੀ, ਇਹਦਾ ਭਾਈ ਬਾਪ ਵੀ ਗੁਜ਼ਰਿਆ ਹੋਇਆ, ਭਾਈ ਵੀ ਨਹੀਂ ਹੈਗਾ। ਤੇ ਧੰਨਵਾਦ ਆ ਪ੍ਰੇਮੀਆਂ ਦਾ ਜਿਹੜਾ ਵਿਚਾਰੇ ਇੰਨਾ ਉੱਦਮ ਕਰਕੇ ਘਰ ਪਾ ਰਹੇ ਆ। ਨਾਲ ਸਾਡਾ ਵੀ ਸਹਿਯੋਗ ਹੈ ਪੰਚਾਇਤ ਦਾ, ਅਸੀਂ ਤਾਂ ਹੀ ਇਸ ਕਰਕੇ ਕੰਮ ਤੇ ਲੱਗ ਰਹੇ ਹਾਂ। ਤੇ ਮੇਰੇ ਘਰ ਵਾਲੀ ਮੌਜੂਦਾ ਸਰਪੰਚ ਨੇ, ਮੈਂ ਨਿੱਕਾ ਸਿੰਘ।
ਕੀ ਨਾਂ ਤੁਹਾਡੇ ਘਰ ਵਾਲੀ ਦਾ?
ਬੇਅੰਤ ਕੌਰ ਜੀ।
ਅੱਛਾ ਅੱਛਾ। ਕੀ ਲੋਕਾਂ ਨੂੰ ਕੀ ਸੰਦੇਸ਼ ਕੀ ਦਿਓਗੇ, ਕੀ ਕਹੋਗੇ?
ਸੰਦੇਸ਼ ਤਾਂ ਇਹੀ ਦੇਵਾਂਗੇ ਜੀ ਵੀ ਬਹੁਤ ਬਹੁਤ ਧੰਨਵਾਦ ਆ ਪ੍ਰੇਮੀਆਂ ਦਾ, ਬਾਈਆਂ ਦਾ। ਗਾਹਾਂ ਵੀ ਇਹੋ ਜਿਹੇ ਕੰਮ ਕਰਦੇ ਰਹਿਣ, ਵਧੀਆ ਗੱਲ ਹੈ। ਜਿਹੜੇ ਗਰੀਬ ਦਾ ਪੌੜਾ ਸੱਤਿਆ ਜਾਵੇ ਜੀ, ਵਿਚਾਰੇ ਬਿਨਾਂ ਘਰ ਤੋਂ ਬੈਠੇ ਜੀ।
ਬਸ।
ਉਹ ਮਾਤਾ ਹੈ ਜਿਹੜੀ ਬੈਠੀ ਸੀ?
ਇਹ ਤਾਂ ਜੀ ਹੋ ਗਏ, ਹੁਣ ਤਾਂ ਮਾਤਾ ਜੀ ਨੂੰ 40 45 ਸਾਲ ਹੋ ਗਏ ਇਹਨੂੰ। ਤੇ ਵਿਚਾਰੀ ਇਕੱਲੀ ਸੀ।
ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ ਚ ਤਾਂ ਤਿੰਨ ਕੁੜੀਆਂ ਕੁੜੀਆਂ ਹੀ ਨੇ ਜੀ।
ਅੱਛਾ।
ਬਾਪ ਹੈ ਨਹੀਂ, ਭਾਈ ਹੈ ਨਹੀਂ, ਤਿੰਨ ਕੁੜੀਆਂ ਕੁੜੀਆਂ ਹੀ ਹੈ।
ਅੱਛਾ।
ਇਹ ਵਿਚਾਰੀ ਇਕੱਲੀ ਸੀ, ਹੁਣ ਕੁੜੀਆਂ ਦੋ ਵਿਆਹ ਲਈਆਂ ਵਿਚਾਰੀ ਨੇ ਔਖੇ ਸੌਖੇ ਨੇ। ਇਹ ਵਿਚਾਰੀ ਇਕੱਲੀ ਸੀ। ਹੁਣ ਇਹਦਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਕਹਿੰਦਾ ਪ੍ਰੇਮੀਆਂ ਦਾ ਵਿਚਾਰਿਆਂ ਦੇ, ਜੋ ਇੰਨਾ ਉੱਦਮ ਕਰਕੇ ਵਿਚਾਰੇ ਘਰ ਬਣਾ ਰਹੇ ਆ।
ਇੱਧਰ ਦੇਖੋ, ਮਕਾਨ 'ਚ ਕੀ ਕੀ ਬਣਾ ਰਹੇ ਆ ਆਪਾਂ ਹੁਣ?
ਮਕਾਨ 'ਚ ਜੀ ਦੋ ਕਮਰੇ, ਇੱਕ ਰਸੋਈ ਬਣਾ ਰਹੇ ਆ ਜੀ।
ਅੱਛਾ ਜੀ, ਇਹ ਕਦੋਂ ਵਿੱਢਿਆ ਕੰਮ ਤੁਸੀਂ?
ਇਹ ਕੱਲ੍ਹ ਅੱਜ ਹੀ ਵੱਢਿਆ ਜੀ।
ਅੱਛਾ।
ਹਾਂ, ਸੁਬਾਹ ਹੀ ਵੱਢਿਆ ਅੱਜ ਤੜਕੇ।
ਹਾਂਜੀ।
ਇੱਕ ਦਿਨ ਪਹਿਲਾਂ ਨਿਉਆਂ ਭਰੀਆਂ ਜੀ, ਅੱਜ ਸੁਬਾਹ ਬਸ ਸ਼ੁਰੂ ਕਰਿਆ ਜੀ।
ਅੱਛਾ, ਤੇ ਸ਼ਾਮ ਨੂੰ ਕਰ ਦਿਓ ਕੰਪਲੀਟ?
ਹਾਂ ਜੀ, ਸ਼ਾਮ ਤੱਕ ਸੱਤ ਪਾ ਦਾਂਗੇ।
ਓਕੇ। ਮਕਾਨ ਬਣਾ ਰਹੇ ਹੋ, ਕੀ ਸਟੇਟਸ ਹੈ ਇਹਨਾਂ ਦਾ?
ਇਹਨਾਂ ਦੇ ਜੀ ਦੋ ਕੁੜੀਆਂ ਨੇ ਵਿਆਹਤੀਆਂ, ਮਾਂ ਧੀ ਰਹਿ ਰਹੀਆਂ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀ। ਤਿੰਨ ਭੈਣਾਂ ਭੈਣਾਂ ਹੀ ਨੇ ਇਹ। ਤੇ ਇਹ ਹੁਣ ਮਕਾਨ ਇਹਨਾਂ ਦਾ ਜਮਾਂ ਹੀ ਢਹਿਆ ਪਿਆ ਸੀਗਾ, ਬੈਠਣ ਨੂੰ ਜਗ੍ਹਾ ਨਹੀਂ ਸੀਗੀ, ਸ਼ੈੱਡ ਥੱਲੇ ਬੈਠੇ ਸੀਗੇ। ਤੇ ਇਹਨਾਂ ਦਾ ਇਹ ਸਾਧ ਸੰਗਤ ਵੱਲੋਂ ਇਹਨਾਂ ਨੇ ਅਰਜ਼ ਕੀਤੀ, ਤਾਂ ਐਪਲੀਕੇਸ਼ਨ ਪਾਈ ਪਰਿਵਾਰ ਦੇ ਵਿੱਚ, ਤਾਂ ਉੱਥੋਂ ਮਨਜ਼ੂਰ ਹੋਈ। 85 ਮੈਂਬਰਾਂ ਦੀ ਡਿਊਟੀ ਲਈ, ਉਹ ਦੇਖ ਕੇ ਗਏ, ਤਾਂ ਫਿਰ ਇਹ ਮਨਜ਼ੂਰ ਹੋਣ ਕਰਕੇ ਅੱਜ ਇਹ ਕੰਮ ਆ ਜਿਹੜਾ ਇਹ ਸ਼ੁਰੂ ਕਰਤਾ।
ਕੀ ਬਣਾ ਰਹੇ ਆ ਮਕਾਨ ਦੇ ਵਿੱਚ ਆਪਾਂ ਜੀ?
ਦੋ ਤਾਂ ਕਮਰੇ ਬਣਾਉਣੇ ਆ, ਇੱਕ ਰਸੋਈ ਹੈ। ਇਹਨਾਂ ਦੀ ਅੱਜ ਸੱਤ ਪੈ ਜੂਗੀ। ਅੱਜ ਹੀ ਕੰਮ ਸਟਾਰਟ ਕੀਤਾ ਸੀਗਾ ਸੁਬਾਹ ਤੇ ਸ਼ਾਮ ਤੱਕ ਸੱਤ ਪੈ ਜੂਗੀ।
ਹਾਂਜੀ, ਮਕਾਨ ਬਣਾ ਰਹੇ ਹੋ, ਕੀ ਕਹੋਗੇ?
ਮੈਂ ਬਲਵੰਤ ਸਿੰਘ ਦਲੀਏਵਾਲੀ, ਪ੍ਰਧਾਨ ਯੂਨੀਅਨ ਲੱਖੋਵਾਲ ਦਾ ਮੀਤ ਪ੍ਰਧਾਨ ਹਾਂ। ਅਸੀਂ ਜਿਹੜਾ ਡੇਰੇ ਦੀ ਹਮਾਇਤ ਦੇ ਨਾਲ ਸਾਰਾ ਇੱਥੇ ਜਿਹੜਾ ਗਰੀਬ ਦਾ ਮਕਾਨ ਬਣਾ ਰਹੇ ਹਾਂ। ਹੁਣ ਇਹ ਮਾਂ ਤੇ ਧੀ ਦੋ ਹੀ ਨੇ, ਇਸ ਕਰਕੇ ਅਸੀਂ ਵੱਧ ਤੋਂ ਵੱਧ ਸੰਗਤ ਨੇ ਆਦਿ ਸਹਿਯੋਗ ਨਾਲ ਇਹ ਮਕਾਨ ਬਣਾਉਣ ਦੀ ਸਾਜਨਾ ਰਚੀ ਹੈ।
ਇਹ ਜਿਹੜਾ ਮਕਾਨ ਬਣਾ ਰਹੇ ਹੋ, ਵਿਧਵਾ ਮਾਤਾ ਹੈ, ਇਹਦੇ ਘਰ ਵਾਲਾ ਕੀ ਕੰਮ ਕਰਦਾ ਹੈ?
ਇਹਦੇ ਘਰ ਵਾਲਾ ਦਿਹਾੜੀ ਕਰਦਾ ਸੀ, ਵੈਸੇ ਬਜ਼ੁਰਗ ਸੀ ਸਰਜੀਤ ਸਿੰਘ। ਉਹਨਾਂ ਦਾ 2 ਸਾਲ ਤੋਂ ਪਹਿਲਾਂ ਐਕਸੀਡੈਂਟ ਹੋ ਕੇ ਮੌਤ ਹੋ ਗਈ ਸੀਗੀ। ਇਸ ਕਰਕੇ ਦੋਨੇ ਮਾਵਾਂ ਧੀਆਂ ਹੀ ਇੱਕ ਛੱਪੜ ਦੇ ਥੱਲੇ ਹੀ ਰਹਿੰਦੀਆਂ ਸੀਗੀਆਂ। ਉਸ ਕਰਕੇ ਉਹ, ਚਲੋ ਕਈ ਵਾਰਾਂ ਪ੍ਰਦਰਸ਼ਨ ਪੰਚਾਇਤ ਨੂੰ ਵੀ ਬੇਨਤੀ ਕੀਤੀ, ਪਰ ਕੋਈ ਹੀਲਾ ਨਾ ਹੋਇਆ। ਅਕਸਰ ਨੂੰ ਜਦੋਂ ਅੰਤ ਵਿੱਚ ਇਹ ਡੇਰਾ ਪ੍ਰੇਮੀਆਂ ਕੋਲੇ ਜੋ ਇਹਨਾਂ ਨੇ ਹਮਾਇਤ ਕੀਤੀ, ਤਾਂ ਉਹਦੇ 'ਚ ਫਿਰ ਸਾਰਾ ਉਹਨਾਂ ਨੇ ਇਹਦੀ ਅਰਜ਼ੀ ਸੁਣ ਕੇ ਮਕਾਨ ਪਾਉਣ ਦੀ ਉੱਤਾ ਚੁੱਕਿਆ।
ਅੱਜ ਮਕਾਨ ਬਣਾ ਰਹੇ ਹੋ ਗੁਰਦੀਪ ਸਿੰਘ, ਕੀ ਕਹੋਗੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੈਂ ਗੁਰਦੀਪ ਸਿੰਘ ਨੰਗਲ ਕਲਾਂ ਤੋਂ ਬੋਲ ਰਿਹਾ ਹਾਂ, ਜੋ ਕਿ ਅਸੀਂ ਬਲਾਕ ਦੇ ਸਾਰੇ ਪ੍ਰੇਮੀ ਰਲ ਕੇ ਜੋ ਸਾਡੇ ਸ਼ਹਿਨਸ਼ਾਹ ਜੀ ਨੇ ਸਿੱਖਿਆ ਦਿੱਤੀ ਹੈ ਵੀ ਕਿਸੇ ਗਰੀਬ ਦਾ ਮਕਾਨ ਬਣਾਉਣਾ, ਕਿਸੇ ਗਰੀਬ ਲੜਕੀ ਦੀ ਸ਼ਾਦੀ ਬਣਾਉਣੀ ਔਰ ਬਿਮਾਰ ਦਾ ਇਲਾਜ ਕਰਾਉਣਾ, ਸਾਡੇ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਉਹਨਾਂ ਦੀ ਸਿੱਖਿਆ ਤੇ ਚੱਲਦੇ ਹੋਏ ਅਸੀਂ ਅੱਜ ਦਲੀਏ ਵਾਲੇ ਪਿੰਡ ਸਾਰੀ ਸਾਧ ਸੰਗਤ ਨੰਗਲ ਕਲਾਂ ਬਲਾਕ ਦੀ ਰਲ ਮਿਲ ਕੇ ਮਕਾਨ ਬਣਾ ਰਹੇ ਹਾਂ, ਜੋ ਕਿ ਕਿਸੇ ਗਰੀਬ ਦਾ ਭਲਾ ਹੋਵੇ। ਇਹੀ ਸਾਨੂੰ ਗੁਰੂ ਵੱਲੋਂ ਸਿੱਖਿਆ ਦਿੱਤੀ ਜਾਂਦੀ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।
ਮਕਾਨ ਬਣਾ ਰਹੇ ਆ, ਕੀ ਨਾਂ ਤੇ ਕਿਹੜਾ ਪਿੰਡ ਆ ਭਾਈ ਤੁਹਾਡਾ?
ਸਾਡਾ ਪਿੰਡ ਦਲੀਏਵਾਲੀ ਹੈ ਜੀ। ਮੇਰਾ ਨਾਂ ਸਰਬਜੀਤ ਹੈ ਜੀ। ਮੇਰੇ ਵੀਰ ਪ੍ਰੇਮੀਆਂ ਦੇ ਧੰਨਵਾਦ ਆ ਮੇਰਾ, ਜਿਨ੍ਹਾਂ ਨੇ ਮਦਦ ਕੀਤੀ ਹੈ। ਤੇ ਮੇਰਾ ਪਿਤਾ ਜੀ ਪਿੱਛੇ ਗੁਜ਼ਰ ਗਿਆ ਸੀਗਾ, ਵੀ ਅਸੀਂ ਮਾਵਾਂ ਧੀਆਂ ਰਹਿੰਦੇ ਸੀ ਘਰੇ, ਕੋਈ ਕਮਾਈ ਵਾਲਾ ਹੈ ਹੀ ਨਹੀਂ ਸੀ ਜੀ। ਧੰਨਵਾਦ ਆ ਜੀ, ਧੰਨਵਾਦ ਆ ਮੇਰੇ ਸੱਚੇ ਗੁਰੂ ਦੇ, ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ।
ਪ੍ਰੇਮੀ ਕੀ ਬਣਾ ਰਹੇ ਨੇ ਮਕਾਨ, ਕੀ ਕੀ
ਮੇਰਾ ਮਕਾਨ ਬਣਾ ਰਹੇ ਆ ਜੀ।
ਕੀ ਕੀ ਬਣਾ ਰਹੇ ਨੇ?
ਰਸੋਈ, ਦੋ ਕਮਰੇ ਜੀ, ਸਾਰਾ ਇਹਨਾਂ ਨੇ ਕੀਤਾ ਜੀ।
ਤੁਹਾਡੇ ਫਾਦਰ ਸਾਹਿਬ ਦੀ ਕੀ ਕਾਰਨ ਡੈਥ ਹੋ ਗਈ ਸੀ?
ਜੀ, ਉਹਦਾ ਇੰਸੀਡੈਂਟ ਹੋ ਗਿਆ ਸੀ, ਕਿਸੇ ਦੇ ਨਾਲ ਚੜ੍ਹ ਗਿਆ ਸੀ ਮੋਟਰਸਾਈਕਲ ਤੇ। ਪਿਲਸਣ ਲੈਣ ਜਾਂਦਾ ਸੀ ਬਹਿਣੀ ਵਾਲਾ, ਤੇ ਉਹ ਉੱਥੇ ਡਿੱਗ ਪਿਆ ਜੀ। ਡਿੱਗ ਕੇ ਉਹਦੀ ਢੂਹੀ ਟੁੱਟ ਗਈ ਸੀ ਤੇ ਕੰਗੋੜ ਸਾਰੀ ਵੀ ਕੋਈ ਉਹਨੂੰ ਦਿੱਕਤ ਪਈ ਗਈ। ਉਹ ਬਸ 2 ਦਿਨਾਂ ਦੇ ਵਿੱਚ ਵਿੱਚ ਮੁੱਕ ਗਿਆ ਸੀ।
ਹੋਰ ਕੀ ਭੈਣ ਭਾਈ ਹੋ ਤੁਸੀਂ?
ਅਸੀਂ ਤਿੰਨ ਭੈਣਾਂ ਭੈਣਾਂ ਜੀ।
ਅੱਛਾ ਜੀ।
ਹਾਂ।
ਬਾਕੀ?
ਦੋ ਵਿਆਹੀਆਂ ਜੀ, ਮੈਂ ਤੇ ਮੇਰੀ ਬੀਬੀ ਘਰੇ ਆ ਜੀ।
ਅੱਛਾ ਜੀ।
ਮੁੰਡਿਆਂ ਦੇ ਥਾਂ ਮੈਂ ਹੀ ਰਹਿ ਗਈ ਸੀ ਜੀ, ਸਾਡੇ ਘਰੇ ਵੀ ਕੋਈ ਹੈ ਹੀ ਨਹੀਂ ਸੀਗਾ।
ਅੱਛਾ ਜੀ।
ਹਾਂ।
ਤੁਸੀਂ ਇਹਦੇ ਲਈ ਫਿਰ ਕਿਹਨੂੰ ਕਿਹਾ ਸੀਗਾ ਮਕਾਨ ਵਾਸਤੇ?
ਮੈਂ ਵੀਰ ਪ੍ਰੇਮੀਆਂ ਨੂੰ ਕਿਹਾ ਸੀ ਜੀ।
ਅੱਛਾ ਜੀ।
ਵੀ ਮੇਰੀ ਮਦਦ ਕਰੋ ਜੀ।
ਕਿੰਨੇ ਦਿਨ ਪਹਿਲਾਂ ਕਿਹਾ ਸੀ?
ਮੈਂ ਬਸ 10 ਦਿਨ ਪਹਿਲੇ ਕਿਹਾ ਸੀ ਜੀ।
ਅੱਛਾ ਜੀ। ਕੀ ਮਹਿਸੂਸ ਕਰਦੇ ਹੋ ਅੱਜ ਮਕਾਨ ਬਣਨ ਤੇ?
ਅਸੀਂ ਧੰਨਵਾਦ ਕਰਦੇ ਹਾਂ ਜੀ।
ਆ ਮਕਾਨ ਬਣਾਇਆ ਮਾਤਾ ਜੀ, ਕੀ ਕਹੋਗੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਵਿਧਵਾ ਭੈਣ ਸੀ, ਉਸਦੇ ਕੋਈ ਵਾਲੀ ਵਾਰਸ ਨਹੀਂ ਹੈਗਾ ਤੇ ਫਿਰ ਕੱਲੀਆਂ ਧੀਆਂ ਧੀਆਂ ਨੇ। ਉਸ ਦਾ ਮਕਾਨ ਡਿੱਗਿਆ ਪਿਆ ਸੀ। ਉਸ ਦਾ ਅਸੀਂ ਸਾਰੀ ਸਾਧ ਸੰਗਤ ਰਲ ਮਿਲ ਕੇ ਨੰਗਲ ਬਲਾਕ ਉਹਦਾ ਘਰ ਮਕਾਨ ਬਣਾ ਕੇ ਦੇ ਰਹੇ ਹਾਂ। ਸਤਿਗੁਰੂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਅਸੀਂ ਉਹ 'ਤੇ ਮਾਲਕ ਦੇ ਬਚਨਾਂ 'ਤੇ ਫੁੱਲ ਚੜ੍ਹਾਏ ਆ। 8 ਵਜੇ ਤੋਂ ਨਿਉਂ ਧਰ ਕੇ ਸ਼ਾਮ ਨੂੰ ਵਜੇ ਤੱਕ ਕੰਮ ਮਕਾਨ ਕਲੀਅਰ ਕਰ ਦਿੱਤਾ। ਸਾਰੀ ਸਾਧ ਸੰਗਤ ਦਾ ਅਸੀਂ ਰਲ ਮਿਲ ਕੇ ਪ੍ਰੇਮ ਪਿਆਰ ਦੇ ਨਾਲ ਸਮਾਪਤ ਕੀਤਾ।